ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਮਿਹਰ ਕਰੀ ਤੂੰ ਮਾਲਕਾ ਸਾਡੇ ਉੱਤੇ, ਨਾਲੇ ਚਰਨਾਂ ਦੇ ਸਾਨੂੰ ਲਗਾਈ ਰੱਖੀ। ਤੇਰੇ ਦਰ ਤੋਂ ਕਦੇ ਨਾ ਦੂਰ ਹੋਈਏ, ਤੇ ਇਸ ਦਰ ਤੇ ਸਿਰ ਝੁਕਾਈ ਰੱਖੀ। ਸਿਦਕ ਭਾਵਨਾ ਪਿਆਰ ਦੇ ਮੰਗਤਿਆਂ ਨੂੰ, ਖੈਰ ਸਦਾ ਹੀ ਸਾਨੂੰ ਤੂੰ ਪਾਈ ਰੱਖੀ। ਮਨ ਬਦਲੇ ਨਾ ਕਦੇ ਵੀ ਤੁਧ ਵੱਲੋਂ, ਕਿਰਪਾ ਕਰਕੇ ਮਨ ਸਮਝਾਈ ਰੱਖੀ। ਸਤ ਸੰਗਤ ਤੋਂ ਕਦੇ ਨਾ ਦੂਰ ਹੋਈਏ, ਸੋਹਣਾ ਨਾਮ ਦਾ ਰੰਗ ਚੜਾਈ ਰੱਖੀ। ਮਿਹਰ ਭਰਿਆ ਸਿਰ ਤੇ ਹੱਥ ਰੱਖ ਕੇ, ਕਲ ਯੁਗ ਦੇ ਪਾਸਿਓਂ ਬਚਾਈ ਰੱਖੀ। ਅੰਤਰ ਆਤਮਾ ਮੇਲ ਪਰਮਾਤਮਾ ਨਾਲ, ਸਦਾ ਲਈ ਜੋ ਮੇਲ ਮਲਾਈ ਰੱਖੀ। ਸੁਖ ਸ਼ਾਂਤੀ ਸਹਿਜ ਗਿਆਨ ਬਖਸ਼ੋ, ਅੰਦਰ ਗਿਆਨ ਦੀ ਜੋਤ ਜਗਾਈ ਰੱਖੀ। ਦਾਸ ਕਵੀ ਤੇ ਸਦਾ ਹੀ ਮਿਹਰ ਕਰਕੇ, ਹਾਜ਼ਰੀ ਵਿੱਚ ਦਰਬਾਰ ਲਗਾਈ ਰੱਖੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਧੰਨ ਪਿਆਰੇ ਬਾਬਾ ਜੀ ਦੇ ਅੰਮ੍ਰਿਤਮਈ ਬਚਨ ਸਰਵਣ ਕੀਤੇ ਹਨ ਸਾਰੀ ਸੰਗਤ ਨੇ। ਹੁਣ ਕਵਿਤਾ ਸਰਵਣ ਕਰੋ। ਧੰਨ ਸੱਚੇ ਪਾਤਸ਼ਾਹ ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ। ਸੱਚੇ ਪਾਤਸ਼ਾਹ, ਕਲਯੁਗ ਦਾ ਘੋਰ ਸਮਾਂ ਹੈ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੋ। ਬਾਬਾ ਜੀ ਦੇ ਬਚਨ, ਗੁਰੂ ਮਹਾਰਾਜ ਜੀ ਦਾ ਸਰੂਪ ਮੂਹਰੇ ਰੱਖ ਕੇ ਅਰਦਾਸ ਕਰਿਆ ਕਰੋ। ਬਾਬਾ ਜੀ ਕਹਿੰਦੇ ਧੰਨੇ ਦੀ ਵੀ ਸੁਣੀ ਗਈ ਤੇ ਤੁਹਾਡੀ ਵੀ ਸੁਣੀ ਜਾਊਗੀ। ਸੋ ਬਾਬਾ ਜੀ ਕਹਿੰਦੇ ਅਰਦਾਸ ਕਰੋ, ਅਰਦਾਸ ਦੇ ਵਿੱਚ ਬਹੁਤ ਤਾਕਤ ਹੈ। ਇੱਕ ਵਾਰੀ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦੇ ਦੇਹਰਾਦੂਨ ਦੀਵਾਨ ਸਜੇ ਰਾਜਪੁਰਾ ਰੋਡ ਤੇ ਰਾਣੀ ਦੀ ਕੋਠੀ ਦੇ ਵਿੱਚ, ਤੇ ਸੰਗਤਾਂ ਦੂਰ ਦੁਰੇਡੇ ਤੋਂ ਧੰਨ ਬਾਬਾ ਜੀ ਦੇ ਦਰਬਾਰ ਦੇ ਵਿੱਚ ਸੰਗਤ ਕਰਦੀਆਂ ਨੇ। ਇੱਕ ਸਰਦਾਰ ਮਨਸੂਰੀ ਤੋਂ ਸਰਦਾਰ ਗੁਰਬਖਸ਼ ਸਿੰਘ ਬਾਬਾ ਜੀ ਦੇ ਪ੍ਰੇਮ ਵਾਲੇ ਸੰਗੀ ਹੋਏ ਨੇ। ਸਰਦਾਰ ਗੁਰਬਖਸ਼ ਸਿੰਘ, ਉਹਨਾਂ ਦੇ ਦੋ ਬੇਟੀਆਂ, ਤੇ ਇੱਕ ਉਹਨਾਂ ਦੇ ਘਰਾਂ ਵਾਲੀ ਬਾਬਾ ਜੀ ਦੇ ਦੀਵਾਨ ਦੇ ਵਿੱਚ ਇੱਕ ਬੇਟੀ ਉਹਨਾਂ ਦੀ ਬਲੈਤ ਸੀ, ਬਲੈਤ ਇੱਕ ਬੇਟੀ ਤੇ ਉਹਨਾਂ ਦੇ ਘਰਾਂ ਵਾਲੀ ਬਾਬਾ ਜੀ ਦੇ ਦੀਵਾਨ ਦੇ ਵਿੱਚ ਉੱਥੇ ਦੇਹਰਾਦੂਨ ਆਇਆ ਕਰਦੇ ਸਨ। ਬਾਬਾ ਜੀ ਦੀਵਾਨ ਸਾਜਦੇ, ਬਚਨ ਕਰਦੇ, ਬੜਾ ਮਨ ਪ੍ਰਫੁੱਲਤ ਹੁੰਦਾ। ਸਰਦਾਰ ਗੁਰਬਖਸ਼ ਸਿੰਘ ਜੀ ਦੇ ਮਨ 'ਚ ਆਇਆ ਵੀ ਮੇਰੀ ਬੇਟੀ ਇੱਕ ਬਲੈਤ ਆ, ਕਿੱਡੀ ਮਿਹਰ ਹੁੰਦੀ ਜੇ ਉਹ ਬੇਟੀ ਇੱਥੇ ਹੁੰਦੀ ਤਾਂ ਧੰਨ ਬਾਬਾ ਜੀ ਦੇ ਅੰਮ੍ਰਿਤਮਈ ਬਚਨ ਸਰਵਣ ਕਰਦੀ ਤੇ ਇੰਨਾ ਸੋਹਣਾ ਸਮਾਂ ਤੱਕਦੀ। ਮਨ ਦੇ ਵਿੱਚ ਬੜਾ ਬੈਰਾਗ ਤੇ ਬਾਬਾ ਜੀ ਨੇ ਨਾਲ ਹੀ ਬਚਨ ਕੀਤੇ। ਬਾਬਾ ਜੀ ਕਹਿੰਦੇ ਫੋਟੋ ਰੱਖ ਕੇ ਅਰਦਾਸ ਕਰਿਆ ਕਰੋ, ਤੇ ਬਾਬਾ ਜੀ ਕਹਿੰਦੇ ਦੂਰ ਬੈਠਿਆਂ ਨੂੰ ਵੀ ਦਰਸ਼ਨ ਹੋ ਜਾਂਦੇ ਨੇ। ਮਨ 'ਚ ਫੁਰਨਾ ਬਣਿਆ ਵੀ ਬਾਬਾ ਜੀ ਨੇ ਕਿਰਪਾ ਕੀਤੀ, ਵਿਚਾਰ ਬਣਾਈ, ਧੰਨ ਬਾਬਾ ਜੀ ਦਾ ਸਰੂਪ ਘਰੇ ਲੈ ਕੇ ਗਏ। ਬਾਬਾ ਜੀ ਦੇ ਸਰੂਪ ਅੱਗੇ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜਿਹੜਾ ਸਮਾਂ ਅਸੀਂ ਤੱਕਦੇ ਹਾਂ ਇਹਦਾ ਫਲ ਸਾਡੀ ਬੇਟੀ ਨੂੰ ਬਲੈਤ ਵਿੱਚ ਵੀ ਕਿਰਪਾ ਕਰੋ ਦਿਓ। ਸੋ ਇਸੇ ਤਰ੍ਹਾਂ ਹੋਇਆ, ਅਰਦਾਸ ਕਰਦੇ ਰਹੇ ਕਰਦੇ ਰਹੇ ਕਿ ਉਹ ਬੇਟੀ ਪੜ੍ਹ ਰਹੀ ਹੈ ਕਿਤੇ ਕਾਲਜ ਦੇ ਵਿੱਚ, ਰਾਤ ਨੂੰ ਚਲੋ ਆਰਾਮ ਦੇ ਵਿੱਚ ਜਦੋਂ ਸੁਪਨਾ ਆਉਂਦਾ ਬੇਟੀ ਨੂੰ ਵੀ ਧੰਨ ਬਾਬਾ ਜੀ ਦੇ ਦੀਵਾਨ ਸਜੇ ਹੋਏ ਆ, ਦੀਵਾਨ ਸਜੇ ਆ, 2.5-3 ਘੰਟੇ ਬਾਬਾ ਜੀ ਦੇ ਦੀਵਾਨ ਸਜੇ ਤੇ 2.5-3 ਘੰਟੇ ਉਹਨੂੰ ਇਹੀ ਸੁਪਨਾ ਚੱਲਦਾ ਰਿਹਾ ਤੇ ਸਾਰੇ ਬਾਬਾ ਜੀ ਦੇ ਬਚਨ ਉਹਨੇ ਸਰਵਣ ਕੀਤੇ। ਅਰਦਾਸ ਦੇ ਵਿੱਚ ਇੰਨੀ ਤਾਕਤ। ਤੇ ਫਿਰ ਉਹ ਬੇਟੀ ਨੇ ਚਿੱਠੀ ਲਿਖ ਕੇ ਭੇਜੀ ਵੀ ਪਿਤਾ ਜੀ ਵੀ ਐਂ ਕਰਕੇ, ਉਹਨਾਂ ਸਮਿਆਂ ਦੇ ਵਿੱਚ ਟੈਲੀਫੋਨ ਨਹੀਂ ਸੀ ਹੁੰਦੇ, ਸੋ ਬੇਟੀ ਨੇ ਚਿੱਠੀ ਲਿਖ ਕੇ ਭੇਜੀ ਵੀ ਪਿਤਾ ਜੀ ਵੀ ਆਏ ਧੰਨ ਬਾਬਾ ਜੀ ਦੇ ਦੀਵਾਨ ਸਜੇ ਆ, ਤੁਸੀਂ ਤੇ ਮੇਰੀ ਭੈਣ ਤੇ ਮਾਤਾ ਜੀ ਬੈਠੇ ਆ, ਆਨੰਦ ਲੈ, ਤੇ ਬਾਬਾ ਜੀ ਬਹੁਤ ਸੋਹਣੇ ਬਚਨ ਕਰਦੇ ਆ, ਆਹ ਆਹ ਬਚਨ ਬਾਬਾ ਜੀ ਕਰਦੇ ਆ। ਉਹਨੇ ਚਿੱਠੀ ਲਿਖ ਕੇ ਭੇਜੀ ਤੇ ਚਿੱਠੀ ਜਦੋਂ ਸਰਦਾਰ ਨੂੰ ਘਰ ਆਈ ਤਾਂ ਉਹ ਪੜ੍ਹਿਆ, ਉਹ ਟਾਈਮ ਪੜ੍ਹਿਆ, ਉਹ ਡੇਟ ਪੜ੍ਹੀ ਤਾਂ ਮਿਲਾ ਕੇ ਦੇਖਿਆ, ਅੱਖਾਂ 'ਚੋਂ ਅੱਥਰੂ ਆ ਗਏ, ਭੁੱਬਾਂ ਮਾਰ ਕੇ ਰੋ ਪਿਆ, ਚਿੱਠੀ ਪੜ੍ਹੀ ਨਹੀਂ ਗਈ। ਉਹ ਚਿੱਠੀ ਲੈ ਕੇ ਫਿਰ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਭੁਗਤਿਆ ਅਤੇ ਉਹਨੇ ਆ ਕੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਚਿੱਠੀ ਰੱਖੀ ਤੇ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਕਹਿੰਦੇ ਬਾਬਾ ਜੀ ਮੇਰੀ ਬੇਟੀ ਦੀ ਚਿੱਠੀ ਆਈ ਆ, ਉਹ ਕਹਿੰਦੀ ਮੈਂ ਬਾਬਾ ਜੀ ਦੇ ਸਾਰੇ ਦੀਵਾਨਾਂ ਦੇ ਇਸ ਤਰ੍ਹਾਂ ਦਰਸ਼ਨ ਕੀਤੇ ਤੇ ਆਹ ਆਹ ਬਚਨ ਕਰਦੇ ਬਾਬਾ ਜੀ। ਸੋ ਧੰਨ ਬਾਬਾ ਜੀ ਕਹਿਣ ਲੱਗੇ, ਆਪਦੇ ਬਚਨਾਂ ਦੇ ਵਿੱਚ ਵੀ ਬਾਬਾ ਜੀ ਫਰਮਾਉਂਦੇ ਆ, ਸੰਤ ਰਾਮ ਸੋਹਣੀ ਜਿਹੜੇ ਮੁਜ਼ੱਫਰਨਗਰ ਤੋਂ ਬਾਬਾ ਜੀ ਨੇ ਕਿਰਪਾ ਕੀਤੀ, ਉਹਨਾਂ ਨੂੰ ਕਿਹਾ ਵੀ ਇਹ ਚਿੱਠੀ ਸਾਰੀ ਸੰਗਤ ਵਿੱਚ ਪੜ੍ਹ ਕੇ ਸੁਣਾਓ। ਸੋ ਦੱਸਦੇ ਆ ਸੰਤ ਰਾਮ ਸੋਹਣਾ ਨੇ ਉਹ ਸਾਰੀ ਚਿੱਠੀ ਬਾਬਾ ਜੀ ਦੇ ਦੀਵਾਨ ਦੇ ਵਿੱਚ ਸੰਗਤ ਨੂੰ ਪੜ੍ਹ ਕੇ ਸੁਣਾਈ ਤੇ ਸੰਗਤ ਬਹੁਤ ਖੁਸ਼ ਹੋਈ ਤੇ ਉਹ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਹੱਥ ਜੋੜ ਕੇ ਖੜ੍ਹਾ ਹੋ ਜਾਂਦਾ, ਸੱਚੇ ਪਾਤਸ਼ਾਹ ਮੈਂ ਐਡਾ, ਸੱਚੇ ਪਾਤਸ਼ਾਹ ਮੈਂ ਆਪ ਜੀ ਨੂੰ ਪਰਖਿਆ, ਆਪ ਕਿਰਪਾ ਕਰੋ, ਮੇਰੇ ਤੇ ਮਿਹਰ ਕਰੋ। ਸੋ ਇਸ ਤਰ੍ਹਾਂ ਬਾਬਾ ਜੀ ਅਰਦਾਸਾਂ ਦੇ ਵਿੱਚ ਵੀ ਸੰਗੀਆਂ ਦੇ ਕਾਰਜ ਸਵਾਰਦੇ ਹਨ। ਸੋ ਆਓ ਅਰਦਾਸ ਬੇਨਤੀ ਦੀ ਕਵਿਤਾ ਸਰਵਣ ਕਰੋ, ਜੋ ਧੰਨ ਬਾਬਾ ਗੇਜਾ ਸਿੰਘ ਜੀ ਕਲਮ ਤੋਂ ਲਿਖੀ ਹੋਈ, ਉਹਨਾਂ ਦੇ ਜੱਥੇ ਪਾਸੋਂ ਅਰਦਾਸ ਬੇਨਤੀ ਦੀ ਕਵਿਤਾ ਇਸ ਤਰ੍ਹਾਂ ਸਰਵਣ ਕਰੋ।
ਮਾਲਕ ਮੇਰੇ ਧੰਨ ਜੀ, ਤੂੰ ਈਸ਼ਵਰ ਅਵਤਾਰ, ਤੁਮ ਚਰਨਨ ਪਰ ਦਾਸ ਕੀ ਡੰਡਵਤ ਵਾਰੰਵਾਰ।
ਮਾਲਕ ਹਮਾਰੇ ਇੱਕੋ ਤੇਰੀ ਓਟ ਜੀ, ਵਿਗੜੇ ਵੇ ਕੰਮਾਂ ਤਾਈਂ ਕਰੋ ਲੋਟ ਜੀ। ਮਾਲਕ ਹਮਾਰੀ ਇੱਕੋ ਤੇਰੀ ਓਟ ਜੀ, ਵਿਗੜੇ ਵੇ ਕੰਮਾਂ ਤਾਈਂ ਕਰੋ ਲੋਟ ਜੀ। ਸਾਰੇ ਕੰਮਾਂ ਤਾਈਂ ਕਰੋ ਰਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ।
ਅਸੀਂ ਅਣਜਾਣ ਤੇਰੇ ਰਾਹ ਨੂੰ ਭੁੱਲ ਗਏ, ਤਾਂ ਹੀ ਸਿਰ ਦੁੱਖਾਂ ਦੇ ਝੱਖੜ ਝੁੱਲ ਗਏ। ਅਸੀਂ ਅਣਜਾਣ ਤੇਰੇ ਰਾਹ ਨੂੰ ਭੁੱਲ ਗਏ, ਤਾਂ ਹੀ ਸਿਰ ਦੁੱਖਾਂ ਦੇ ਝੱਖੜ ਝੁੱਲ ਗਏ। ਬਿਗਨਾਂ ਦਾ ਕਰ ਦਿਓ ਬਨਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ।
ਉਹ ਮਾਲਕ ਹਮਾਰੇ ਇੱਕੋ ਤੇਰੀ ਓਟ ਜੀ, ਵਿਗੜੇ ਵੇ ਕੰਮਾਂ ਤਾਈਂ ਕਰੋ ਲੋਟ ਜੀ। ਸਾਰੇ ਕੰਮਾਂ ਤਾਈਂ ਕਰੋ ਰਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ।
ਅਸੀਂ ਅਣਜਾਣ ਤੇਰੇ ਰਾਹ ਨੂੰ ਭੁੱਲ ਗਏ, ਤਾਂ ਹੀ ਸਿਰ ਦੁੱਖਾਂ ਦੇ ਝੱਖੜ ਝੁੱਲ ਗਏ। ਬਿਗਨਾਂ ਦਾ ਕਰ ਦਿਓ ਬਨਾਸ ਬਾਬਾ ਜੀ, ਮੇਲੀ ਰੱਖਿਓ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ।
ਉਹ ਚਿੰਬੜੇ ਅਨੇਕ ਦੁੱਖ ਆਣ ਬਾਬਾ ਜੀ, ਲਾਜ ਰੱਖੋ ਬਿਰਦ ਪਛਾਣ ਬਾਬਾ ਜੀ। ਚਿੰਬੜੇ ਅਨੇਕ ਦੁੱਖ ਆਣ ਬਾਬਾ ਜੀ, ਲਾਜ ਰੱਖੋ ਬਿਰਦ ਪਛਾਣ ਬਾਬਾ ਜੀ। ਕਰ ਦਿਓ ਦੁੱਖ ਸਭ ਨਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ।
ਨਾਮ ਹੈ ਤੁਹਾਡਾ ਤਾਂ ਹੀ ਬਖਸ਼ਿੰਦਾ ਜੀ, ਲੱਖਾਂ ਖਾਤੇ ਖੇਨ ਮੇ ਬਖਸ਼ ਦਿੰਦਾ ਜੀ। ਤੇਰੇ ਉੱਤੇ ਸਾਨੂੰ ਵਿਸ਼ਵਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ।
ਉਹ ਦੇ ਕੇ ਹੱਥ ਰੱਖ ਲਵੋ ਰੁੜਿਆਂ ਜਾਂਦਿਆਂ ਨੂੰ, ਬਾਹੋਂ ਫੜ ਕੱਢ ਲਵ ਗੋਤੇ ਖਾਂਦਿਆਂ ਨੂੰ। ਦੇ ਕੇ ਹੱਥ ਰੱਖ ਲਵ ਰੁੜਿਆਂ ਜਾਂਦਿਆਂ ਨੂੰ, ਬਾਹੋਂ ਫੜ ਕੱਢ ਲਵ ਗੋਤੇ ਖਾਂਦਿਆਂ ਨੂੰ। ਵੀਰੋਂ ਨਦੀ ਵਿੱਚ ਰੂੜੇ ਜਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ।
ਕਸ ਕਸ ਵੱਟੀ ਵਾਲਾ ਸਹਿਣਾ ਔਖਾ ਹੈ, ਵਿੱਚ ਜੋ ਕਠਾਲੀ ਕਿਹੜਾ ਪੈਣਾ ਸੌਖਾ ਹੈ। ਮਿਹਰਾਂ ਕਰ ਕਰ ਦੇਵੋ ਪਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ।
ਉਹ ਦੁੱਖ ਤੇ ਦਰਦ ਮੇਟ ਦਿਓ ਬਿਮਾਰੀ ਐ, ਹਰ ਵੇਲੇ ਸਾਨੂੰ ਆਸ ਜੋ ਤੁਮਾਰੀ ਐ। ਦੁੱਖ ਤੇ ਦਰਦ ਮੇਟ ਦਿਓ ਬਿਮਾਰੀ ਐ, ਹਰ ਵੇਲੇ ਸਾਨੂੰ ਆਸ ਜੋ ਤੁਮਾਰੀ ਐ। ਆਪਣੇ ਬਣਾਈ ਰੱਖਿਓ ਦਾਸ ਬਾਬਾ ਜੀ, ਆਪਣੇ ਬਣਾਈ ਰੱਖਿਓ ਦਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ।
ਰਹਿਣਾ ਸਦਾ ਹਾਜ਼ਰਾ ਹਜੂਰ ਬਾਬਾ ਜੀ, ਕਿਸੇ ਵੇਲੇ ਹੋਵਣਾ ਨਾ ਦੂਰ ਬਾਬਾ ਜੀ। ਤੇਰਾ ਨਾਮ ਲਈਏ ਸਾਸ ਸਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ, ਮੇਲੀ ਰੱਖਿਓ ਇਹੀ ਅਰਦਾਸ ਬਾਬਾ ਜੀ।